ਹੋਣਗੇ। ਬਾਅਦ ਕ੍ਰਿਸ਼ਨ ਦੇ ਪੰਜ ਸੌ, ਰਮਣੇ ਨੇ ਪੰਜ ਕਬੱਡੀਆਂ ਦਿੱਤੇ, ਪੰਜ ਹਜ਼ਾਰ ਦਿੱਤਾ ਜਾਵੇਗਾ। ਇੱਕ ਜਾਫੀ ਦੋ ਲਗਾਤਾਰ ਜੱਫੇ ਲਾ ਗਿਆ ਤਾਂ ਪੰਜ ਹਜ਼ਾਰ ਜਾਫੀ ਦੇ ਹੋਵੇਗਾ। ਲਓ, ਪੰਜ ਹਜ਼ਾਰ ਦੀ ਪਹਿਲੀ ਕਬੱਡੀ ਪਾਉਣ ਲੱਗੀ ਹੈ ਕੋਟ ਗੰਗੂ ਰਾਏ ਦੇ ਕੱਪ ਦੇ ਉੱਤੇ। ਰਮਣਾ ਹਸਨਪੁਰੀਆ, ਜਿਹੜਾ ਸੰਗਰੂਰ ਵਾਲਾ, ਕਰੇ ਪਹਿਲੀ ਕਬੱਡੀ ਪਾਉਣਾ, ਪਰ ਰਮਣਾ ਗੁੰਜਾ ਹੋਇਆ ਸਰੀਰ ਹੈ, ਮਿਹਨਤਾਂ ਦੇ ਨਾਲ ਪੰਜ ਹਜ਼ਾਰ ਦੀ ਕਰੇ ਪਹਿਲੀ ਸਫਲ ਪਾ ਗਿਆ। ਇਸ ਵੇਲੇ ਨੌਜਵਾਨ ਤਗੜਾ ਨੰਬਰ ਕਰੇ ਰਾਮਪੁਰੇ ਦੇ ਨਾਲ ਜੋੜਾ ਪਿਆ। ਅਗਲੀ ਕਬੱਡੀ ਹਨੀ ਛਾਪੇ ਵਾਲਾ ਪਾਇਆ ਖੇਡ ਮੈਦਾਨ ਦੇ ਵਿੱਚ। ਹਨੀ ਛਾਪੇ ਵਾਲਾ, ਜ਼ਿਲ੍ਹਾ ਬਰਨਾਲਾ।
ਵਿੱਕੀ ਜਾਂਗਪੁਰ ਤੇ ਸੈਪਲੀ ਸਾਹਿਬ, ਸਾਬੀ cooler Canada, Bittu U S A, Lakhi U S A, Manpreet Neeta Australia, Raju Kunar Italy, ਇਹਨਾਂ ਦੇ ਕਲੱਬ ਕੋਟ ਗੰਗੂ ਰਾਏ ਵਿਸ਼ੇਸ਼ ਤੌਰ ਤੇ ਕਹਿੰਦੇ ਬਹੁਤ ਵੱਡਾ ਧੰਨਵਾਦ ਕੀਤਾ ਜਾ ਰਿਹਾ ਹੈ। ਗੁਰਜੀਤ ਸਿੰਘ ਜੀ
ਜਿਹੜੇ ਆਪਣੇ ਚਰਨ ਪਾਏ ਨੇ, ਅਸੀਂ ਧੰਨਵਾਦ ਕਰਦੇ ਹਾਂ। ਹਰਦੀਪ ਸਿੰਘ ਜੀ ਮੁੰਡਿਆ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਅੱਜ ਦੇ ਖੇਡ ਗੁਰੂ ਜੀ
ਸਾਰੇ ਸਾਡੇ ਸਪੋਰਟਸ ਦੇ ਮੈਂਬਰ ਨੇ, ਅਸੀਂ ਧੰਨਵਾਦ ਕਰਦੇ ਹਾਂ ਸਮੁੱਚੀ ਗ੍ਰਾਮ ਪੰਚਾਇਤ ਦਾ, ਸਮੁੱਚੀ ਸਪੋਰਟਸ ਕਲੱਬ ਦਾ।
ਪੰਜਾਬ ਵੱਡੀ ਗਾੜੀ ਲੈ ਕੇ ਪਹੁੰਚ ਚੁੱਕੇ ਨੇ। ਉਹਨਾਂ ਦੇ ਨਾਲ ਸਰਦਾਰ ਤਜਿੰਦਰ ਸਿੰਘ ਜੀ ਮਿੱਠੂ, ਹਲਕਾ ਸੰਗਠਨ ਇੰਚਾਰਜ ਕੁਲਦੀਪ ਹੈਰੀ ਜੀ ਬਲਾਕ ਪ੍ਰਧਾਨ, ਗੁਰਪ੍ਰੀਤ ਸਿੰਘ ਜੀ ਉੱਪਰ ਬਲਾਕ ਪ੍ਰਧਾਨ, ਸੌਰਵ ਸ਼ਰਮਾ ਜੀ ਬਲਾਕ ਪ੍ਰਧਾਨ, ਬੱਬੂ ਮੁੰ- ਮੁੰਡੀਆਂ ਮੀਡੀਆ ਇੰਚਾਰਜ ਤੇ ਕੁਲਵਿੰਦਰ ਸਿੰਘ ਜੀ ਸਾਹਿਬ ਦੇ ਤੇ ਇਕਬਾਲ ਸਿੰਘ ਜੀ ਪੀਏ ਸਾਹਿਬ। ਬਹੁਤ ਬਹੁਤ ਧੰਨਵਾਦ,
ਬਹੁਤ ਬਹੁਤ ਧੰਨਵਾਦ ਅਸੀਂ ਵਿਸ਼ੇਸ਼ ਤੌਰ ਤੇ ਕਰਦੇ ਹਾਂ। ਹਰਦੀਪ ਸਿੰਘ ਜੀ ਮੁੰਡੀਆਂ, ਕੈਬਨਿਟ ਮੰਤਰੀ ਪੰਜਾਬ, ਇਸ ਇਲਾਕੇ ਵਿੱਚ ਬਹੁਤ ਹੀ ਸਤਿਕਾਰ ਹੈ ਜਿਹਨਾਂ ਦਾ ਪਿਆਰ ਹੈ। ਅੱਜ ਕੋਟ ਗੰਗੂ ਰਾਏ ਦੇ ਕਬੱਡੀ ਕੱਪ ਵਿੱਚ ਪੁੱਜੇ ਨੇ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਸਰੀ ਗੁਣੀ ਤੇ ਨਾਲ ਕਹਿੰਦੇ ਆ ਗੱਲਾਂ ਟਿਕਾਣੇ ਨੇ, ਪਰ ਇਧਰ ਕਿਹੜੇ ਸਹੀ ਪੰਜਾਬ ਬਹੁਤ ਸਾਰੇ ਵਿਚਾਰ ਸਾਂਝੇ ਕੀਤੇ ਨਾ ਸੰਗਤਾਂ ਦੇ ਨਾਲ। ਮੰਤਰੀ ਸਾਹਿਬ ਤਾਂ ਚੱਲਿਆ ਫਿਰ ਕਿੱਥੇ ਕਲਮ ਸਿਰ ਮੱਥਿਆ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਇਲਾਕੇ ਦੀ ਸ਼ਾਨ ਹੋ, ਜਿੰਦ ਜਾਨ ਹੋ ਤੇ ਖੂਬ
ਮੰਤਰੀ ਸਾਹਿਬ, ਅੱਜ ਉਨਾਸੀਵੀਆਂ ਖੇਡਾਂ ਜਿਹੜੀਆਂ ਕੋਟ ਗੰਗੂ ਰਾਏ ਦੀਆਂ, ਉਹਦੇ ਬਾਰੇ।
ਦੇਖੋ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਬੱਡੀ ਕੱਪ ਨਾਲ ਬੈਲ ਗੱਡੀਆਂ ਦੌੜਾਂ ਕੋਟ ਪਿੰਡ ਕੋਟ ਗੰਗੂ ਰਾਏ ਹੋ ਰਹੀਆਂ। ਸੋ ਦੇਖੋ, ਹਜ਼ਾਰਾਂ ਦੀ ਤਾਦਾਦ 'ਚ ਦਰਸ਼ਕ, ਹਜ਼ਾਰਾਂ ਨੌਜਵਾਨ ਖੇਡਣ ਆਉਂਦੇ ਆ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਦੀਆਂ ਖੇਡਾਂ ਮਤਲਬ ਪੰਜਾਬ ਦੀਆਂ ਸ਼ੁਰੂਆਤ ਕੀਤੀ ਹੈ ਤੇ ਨੌਜਵਾਨਾਂ ਦੀ ਰੁਚੀ ਖੇਡਾਂ ਵੱਲ ਪਾਸੇ ਵੱਧ ਰਹੀ ਹੈ। ਦੇਖਣ ਨੂੰ ਦਰਸ਼ਕਾਂ ਵੀ ਹਜ਼ਾਰਾਂ ਦੀ ਤਾਦਾਦ 'ਚ ਦਰਸ਼ਕ ਪਹੁੰਚ ਰਹੇ ਆ। ਸੋ ਮੈਂ ਅੱਜ ਪੰਚਾਇਤ ਵੱਲੋਂ, ਐਨ ਆਰ I ਵੀਰਾਂ ਵੱਲੋਂ ਇਸ ਪਿੰਡ ਵਾਸਤੇ ਬਹੁਤ ਮੰਗਾਂ ਰੱਖੀਆਂ। ਉਹ ਸਾਰੀਆਂ ਮੰਗਾਂ ਆਪਾਂ ਬਹੁਤ ਜਲਦ ਪੂਰੀਆਂ ਕਰਾ ਕੇ ਇਸ ਪਿੰਡ ਦੀ, ਇਸ ਗਰਾਊਂਡ ਦੀ, ਇਸ ਪਿੰਡ ਦੀ ਜਿਹੜੀ ਹੈ ਰੌਣਕ ਔਰ ਵਧਾਵਾਂਗੇ।
ਸੋ ਪਿੰਡ ਦੇ ਵਿਕਾਸ ਦੇ ਕੰਮਾਂ ਦੀਆਂ ਜਿੰਨੀਆਂ ਵੀ ਮੰਗਾਂ, ਉਹ ਪਹਿਲ ਦੇ ਆਧਾਰ ਤੇ ਕਰਾਵਾਂਗੇ।
ਉਨਾਸੀਵਾਂ ਟੂਰਨਾਮੈਂਟ ਹੈ ਤੇ ਇਨਾਮ ਤਾਂ ਸਾਡੇ ਪਿੰਡ ਤਕਰੀਬਨ ਹਰ ਇੱਕ ਸਾਲ ਵੱਧਦੇ ਜਾਂਦੇ ਨੇ ਤੇ ਸਾਡੇ ਚਾਰ ਬੰਦਿਆਂ ਨੇ ਦੋ ਟਰੈਕਟਰ ਦਿੱਤੇ ਨੇ ਤੇ ਤਿੰਨ ਮੋਟਰਸਾਈਕਲ ਦਿੱਤੇ ਨੇ ਤੇ ਜਿਹੜਾ ਜਾਫੀ ਹੋਊਗਾ ਜਾਂ ਦੂਜੇ ਸਟਾਪਰ ਨੂੰ ਤੇ ਉਹ ਤੁਹਾਡੇ ਨੇ। ਇਨਾਮ ਤਾਂ ਸਾਡੇ ਪਿੰਡ ਦੇ ਤਕਰੀਬਨ ਹਰ ਇੱਕ ਸਾਲ ਅਸੀਂ ਵਧਾ ਕੇ ਜਾਂਦੇ ਹਾਂ ਤੇ ਇੱਕੀ ਬਾਈ ਲੱਖ ਦਾ ਖਰਚਾ ਇਹ ਸਾਡੇ। ਪਹਿਲਾ ਨੰਬਰ ਦਾ ਜੀ ਇਸ ਘੜੀ ਇਹ ਆਪਣੇ ਪੰਜਾਬ ਦੇ ਵਿੱਚੋਂ। ਪਹਿਲਾਂ ਹੁੰਦਾ ਸੀ ਕਿਲਾ ਰਾਏਪੁਰ, ਉਹ ਫੇਲ ਹੋ ਗਿਆ, ਉਸ ਤੋਂ ਬਾਅਦ 'ਚ ਸਾਡੇ ਵਾਲਾ ਚੱਲਦਾ ਹੀ ਆ ਉੱਪਰ। ਯੂਥ ਨੂੰ ਆ ਜੀ ਬਹੁਤ ਸੋਹਣੀ ਸੇਧ ਆ ਵੀ ਇਹ ਨਸ਼ਿਆਂ ਤੋਂ ਬਚੋ। ਇਨਾਮ ਵੀ ਅਸੀਂ ਤਾਂ ਹੀ ਵੱਧ ਰਹੇ ਹਾਂ ਵੀ ਥੋੜ੍ਹੇ ਜਿਹਾ ਪ੍ਰੇਰ ਹੋਣ ਜਵਾਕ। ਦੇਖੋ, ਪੈਸੇ ਕਰਕੇ ਹਰ ਇੱਕ ਫਿਰਦਾ ਭੱਜਿਆ ਜਵਾਕਾਂ ਨੂੰ। ਜਾਂ ਤੁਸੀਂ ਦੇਖ ਲਓ, ਟੀਮਾਂ ਵੀ ਸਾਡੇ ਵਾਧੂ ਨੇ ਤੇ ਇਕੱਠ ਵੀ ਦੇਖ ਲਓ ਕਿੰਨਾ ਨੌਜਵਾਨੀ ਦਾ ਇਕੱਠ ਆ ਸਾਰਾ ਇਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜਤਿੰਦਰ ਸਿੰਘ, ਲੁਧਿਆਣਾ ਦਿਹਾਤੀ ਪ੍ਰਧਾਨ ਬੀਸੀ ਵਿੰਗ ਆਮ ਆਦਮੀ ਪਾਰਟੀ ਤੋਂ, ਛੰਦੜਾ ਪਿੰਡ ਆ ਜੀ ਮੇਰਾ। ਇਹ ਜੋ ਮੇਲਾ, ਇਹ ਉਨਾਸੀ ਸਾਲ ਹੋ ਗਏ ਇਹਨੂੰ। ਇਹ ਸਾਡੇ ਪੱਚੀ ਪੱਚੀ ਤੀਹ ਤੀਹ ਪਿੰਡਾਂ ਦੇ ਵਿੱਚ ਇੱਕ ਮਿਸਾਲ ਆ ਮੇਲੇ ਦੀ, ਮਿੱਲੀ ਓਲੰਪਿਕ ਇਹਨੂੰ ਕਹਿੰਦੇ ਨੇ। ਮਤਲਬ ਪੱਚੀ ਤੀਹ ਪਿੰਡਾਂ ਦੇ ਬੱਚੇ, ਔਰਤਾਂ ਸ਼ਰਧਾ ਭਾਵਨਾ ਨਾਲ ਇੱਥੇ ਆਪਣਾ ਇੱਕ ਤਰ੍ਹਾਂ ਦਾ ਵਿਰਾਸਤ ਆ ਜਿਹੜੀ ਆਪਣੀ ਪੁਰਾਣੀ, ਉਹਨੂੰ ਮਨਾਉਂਦੇ ਨੇ ਆ ਕੇ ਜੀ।
ਕਾਫੀ ਸਾਲ ਹੋ ਗਏ ਜੀ ਇੱਥੇ ਜਿਹੜੇ ਨੌਜਵਾਨ ਆ, ਕੀ ਪਿੰਡ ਦੇ ਵੀ ਖੇਡਾਂ ਨਾਲ ਜੁੜ ਚੁੱਕੇ, ਕਬੱਡੀ ਤੁਹਾਡੇ ਪਿੰਡ ਦੇ ਵੀ ਖੇਡਦੇ ਆ ਜਾਂ?
ਹਾਂਜੀ, ਇਹ ਆਲੇ ਦੁਆਲੇ ਦੇ ਜਿਹੜੇ ਜਿੰਨੇ ਪਿੰਡ ਨੇ ਸਾਰੇ ਮਸ਼ਹੂਰ ਨੇ, ਵਧੀ ਇੱਥੋਂ ਵਧੀਆ ਪਲੇਅਰ ਨਿਕਲਨੇ। ਸਾਡੇ ਨਾਲ ਇਹ ਕੁੱਬੇ ਪਿੰਡ ਆ, ਉੱਥੇ ਸਟੇਡੀਅਮ ਆ, ਉੱਥੋਂ ਬਹੁਤ ਇੰਟਰਨੈਸ਼ਨਲ ਖਿਡਾਰੀ ਬਹੁਤ ਵਰਲਡ ਦੇ ਵਿੱਚ ਜਾ ਕੇ ਉਹਨਾਂ ਨੇ ਨਾਮ ਰੋਸ਼ਨ ਕੀਤਾ। ਇਸ ਪਿੰਡ ਦੇ ਬੱਚੇ ਵੀ ਬਹੁਤ ਦੂਰ ਦੂਰ ਜਾ ਕੇ ਉਹਨਾਂ ਨੇ ਇਸ ਪਿੰਡ ਦਾ ਨਾਮ ਰੋਸ਼ਨ ਕੀਤਾ, ਏਰੀਆ ਦਾ ਨਾਮ ਰੋਸ਼ਨ ਕੀਤਾ।
ਜਿਵੇਂ ਪਿੰਡਾਂ ਨੂੰ ਗ੍ਰਾਂਟ ਦਿੰਦੀ ਆ ਸਰਕਾਰ ਵੱਲੋਂ, ਗ੍ਰਾਂਟ ਜਾਰੀ ਕੀਤੀ ਗਈ ਆ?
ਹਾਂਜੀ, ਪਿਛਲੀ ਵਾਰ ਪੰਜ ਲੱਖ ਦਿੱਤਾ ਸੀਗਾ ਤੇ ਉਹ ਪੂਰਾ ਕੀਤਾ ਗੌਰਮੈਂਟ ਨੇ। ਇਸ ਵਾਰ ਜੋ ਵੀ ਸਰਕਾਰ ਨੇ ਪਿੰਡ ਦੇ ਨੇ ਇੱਕ ਮੈਮੋਰੈਂਡਮ ਦਿੱਤਾ, ਉਹ ਵੀ ਸਰਕਾਰ ਮੰਤਰੀ ਸਾਹਿਬ ਆ ਕੇ ਗਏ ਨੇ, ਸਾਡੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ, ਉਹ ਵੀ ਪੂਰਾ ਕਰਨਗੇ ਜੋ ਵੀ ਇਹਨਾਂ ਨੂੰ ਲਿਖਿਆ ਸੀ।
ਹਾਂਜੀ, ਮੈਂ ਸ਼੍ਰੀ ਗੁਰੂ ਨਾਨਕ ਦੇਵ ਸਪੋਰਟਸ ਕਲੱਬ ਕੋਟ ਗੰਗੂ ਰਾਏ ਦਾ ਪ੍ਰਧਾਨ ਗੁਰਜੀਤ ਸਿੰਘ। ਆਪਣੇ ਇੱਥੇ ਅੱਜ ਚੌਥਾ ਦਿਨ ਆ ਖੇਡ ਮੇਲੇ ਦਾ ਤੇ ਕਈ ਚਾਰ ਦਿਨਾਂ ਤੋਂ ਖੇਡਾਂ ਚੱਲ ਰਹੀਆਂ ਨੇ। ਉੱਨੀ, ਵੀਹ, ਇੱਕੀ, ਬਾਈ ਦਾ ਖੇਡ ਮੇਲਾ ਜੀ ਇਸ ਵਾਰ। ਤੇ ਇਸ ਵਾਰ ਆਪਣੇ ਪਿਛਲੀ ਵਾਰ ਵੀ ਹੋਇਆ ਤਾਂ ਇਸ ਵਾਰ ਵੀ ਹੋਇਆ। ਬੱਤੀ ਕਿਲੋ ਤੋਂ ਲੈ ਕੇ ਕਲੱਬ ਤੱਕ ਜਿੰਨੇ ਵਜਨੀ ਮੈਚ ਸੀ ਜਾਂ ਜਾਂ ਆਪਣੇ ਕਲੱਬ ਦੇ ਮੈਚ, ਸਾਰਿਆਂ ਨੂੰ, ਸਾਰੇ ਪਲੇਅਰਾਂ ਨੂੰ, ਪਲੇਅਰਾਂ ਚੋਂ ਬੈਸਟ ਰੇਡਰ ਤੇ ਜਾਫੀ ਕੱਢੇ ਜਾਣੇ ਆ ਤੇ ਉਹਨਾਂ ਨੂੰ ਵਿਸ਼ੇਸ਼ ਸਨਮਾਨ ਦਿੱਤੇ ਜਾਣੇ ਆ। ਜਿਵੇਂ ਬੱਤੀ ਕਿਲੋ, ਸੈਂਤੀ ਕਿਲੋ ਤੋਂ ਲੈ ਕੇ ਪਚਵੰਜਾ ਕਿਲੋ ਤੱਕ ਦਾ ਦੇਸੀ ਘਿਓ ਨੇ, ਤਕਰੀਬਨ ਕੁਆਂਟਲ ਦੋ ਕੁਆਂਟਲ ਦੇ ਲਗਭਗ ਦਾ ਦੇਸੀ ਘਿਓ, ਤੇ ਉਸ ਤੋਂ ਬਾਅਦ ਪੈਂਹਠ ਕਿਲੋ ਨੂੰ ਐਲ ਸੀ ਡੀਆਂ, ਪਝੱਤਰ ਨੂੰ ਮੋਟਰਸਾਈਕਲ ਤੇ ਕਲੱਬ ਨੂੰ ਫੋਰਡ ਟਰੈਕਟਰ ਦਿੱਤੇ ਜਾਣੇ ਆ ਤੇ ਕੈਸ਼ ਪ੍ਰਾਈਜ਼ ਇੱਕ ਲੱਖ ਤੋਂ ਦਿੱਤਾ ਜਾਣਾ। ਕਲੱਬ ਨੂੰ ਕੈਸ਼ ਪ੍ਰਾਈਜ਼ ਲੱਖ ਤੇ ਪਝੱਤਰ ਦੇਣਾ।
ਐਨ ਆਰ I ਵੀਰਾਂ ਦੇ ਪਿੰਡ ਵਾਸੀਆਂ ਦਾ ਕਿਸ ਤਰ੍ਹਾਂ ਸਹਿਯੋਗ ਹੈ ਜਿਹੜਾ?
ਬਹੁਤ ਜ਼ਿਆਦਾ ਸਹਿਯੋਗ ਹੈ ਜੀ। ਸਾਡਾ ਸਾਰਾ ਨਗਰ ਰਲ ਮਿਲ ਕੇ ਖੇਡ ਮੇਲਾ ਕਰਾਉਂਦਾ ਤੇ ਐਨ ਆਰ I ਵੀਰਾਂ ਦਾ ਸਭ ਤੋਂ ਜ਼ਿਆਦਾ ਸਹਿਯੋਗ ਆ ਸਾਨੂੰ ਇਸ ਮੇਲੇ ਵਿੱਚ।
ਤੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੀਡਰ ਵੀ ਆਏ ਆ
ਜੀ, ਹਰ ਹਰ ਰੋਜ਼ ਵੱਖ-ਵੱਖ ਸਿਆਸੀ ਪਾਰਟੀ ਦੇ ਲੀਡਰ ਆਉਂਦੇ ਨੇ ਤੇ ਜਿਵੇਂ ਅੱਜ ਐਮਪੀ ਸਾਹਿਬ ਅਮਰ ਸਿੰਘ ਜੀ ਆਏ ਨੇ ਤੇ ਬਾਜਵਾ ਸਾਹਿਬ ਆਏ ਨੇ ਤੇ ਉਹ ਸਾਡੇ ਕਲੱਬ ਨੂੰ ਤਿੰਨ ਲੱਖ ਅਨਾਉਂਸ ਕਰਕੇ ਗਏ ਨੇ।
ਤੇ ਨੌਜਵਾਨਾਂ ਨੂੰ ਕੀ ਮੈਸੇਜ ਆਈ ਤੁਹਾਡਾ?
ਅਸੀਂ ਨੌਜਵਾਨਾਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਨਸ਼ਿਆਂ ਤੋਂ ਰਹਿਤ ਰਹੋ ਤੇ ਆਪਣੇ ਖੇਡਾਂ ਦੇ ਨਾਲ ਖੇਡਾਂ ਵੱਲ ਉਤਸ਼ਾਹਿਤ ਹੋਵੋ ਤੇ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਬਚਾਓ ਔਰ ਸੱਭਿਆਚਾਰ ਨੂੰ ਬਚਾਓ ਜੀ।